ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਤੇ ਬੀਬੀ ਸਾਡੀ ਬੈਠੀ ਹੈ ਸਾਹਮਣੇ ਤੇ ਬੀਬੀ ਦਾ ਮੂੰਹ ਫੁੱਲਿਆ ਹੋਇਆ ਹੈ।
ਆ ਮੂੰਹ ਖੁੱਲਿਆ
ਪਤਾ ਪਤਾ ਨਹੀਂ ਕਿਹੜੀ ਗੱਲ ਤੋਂ ਫੁੱਲਿਆ ਹੋਇਆ ਹੈ, ਉਹ ਸਾਨੂੰ ਪੁੱਛਣਾ ਪੈਣਾ ਆ। ਪਹਿਲਾਂ ਅਸੀਂ ਮਾੜਾ ਜਿਹਾ ਨਾ ਮੰਮੀ ਗਏ ਆ ਗਲੂਕੋਜ਼ ਲਵਾਉਣ ਤੇ ਮੰਮੀ ਨੂੰ ਵੀ ਲੈ ਕੇ ਆਉਨੇ ਆ, ਪੁੱਛ ਲਵਾਂ ਫੋਨ ਕਰਕੇ। ਪਿੰਡ ਵਾਲੇ ਡਾਕਟਰ ਕੋ ਗਏ ਆ ਤੇ ਅੱਜ ਬੀਬੀ ਨਾਲ ਟੱਕਰ ਲੈਣ ਵਾਲੀ ਥੋੜਾ ਜਿਹਾ ਢਿੱਲੀ ਮੱਠੀ ਆ ਤੇ ਲਿਆਉਣੇ ਜਾ ਕੇ ਫੇਰ ਵੀ ਟੱਕਰ ਕਰਾ ਦਵਾਂਗੇ। ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ? ਹੋਰ ਸਹੇਲੀ ਤੇਰੀ ਕਿੱਥੇ ਗਈ ਅੱਜ? ਪੁੱਛਿਆ ਨੀ ਤੂੰ ਉਹਦੇ ਬਾਰੇ।
ਪਤਾ ਨਹੀਂ ਕਿੱਥੇ ਆ।
ਹੈਂ?
ਪਤਾ ਨਹੀਂ ਕਿੱਥੇ ਆ। ਪਤਾ ਨੀ ਕਿੱਥੇ ਗਈ ਉਹ।
ਤੈਨੂੰ ਦੱਸ ਕੇ ਨਹੀਂ ਗਈ?
ਨਾ।
ਤੈਨੂੰ ਦੱਸ ਕੇ ਨਹੀਂ ਗਈ ਹੋਣੀ, ਐਵੇਂ ਮਾਰਦੀ ਬੀਬੀ ਤੂੰ।
ਨਾ।
ਏਦਾਂ ਹੋ ਹੀ ਨਹੀਂ ਸਕਦਾ।
ਮੈਨੂੰ ਦੱਸ ਕੇ ਗਈ ਉਹ। ਮੈਨੂੰ ਦੱਸਣ ਡਈ।
ਮੈਨੂੰ ਮੈਨੂੰ ਲੱਗਦਾ ਅੱਜ ਫੇਰ ਕਿਤੇ ਘੁੰਮਣ ਫਿਰਨ ਚੱਲ ਗਈ ਆ।
ਇਹ ਕਿੱਦਾਂ ਉੱਦਾਂ ਹੀ ਖਾਣੀ ਆ ਤੂੰ?
ਨਹੀਂ ਨਹੀਂ, ਇਹ ਮੈਂ ਪਾਣੀ 'ਚ ਡਬੋ ਡਬੋ ਕੇ ਖਾ ਲੈਣਾ।
ਪਾਣੀ ਕਿੱਥੇ ਤੇਰਾ?
ਚੁੱਪ ਕਰ ਜਾ, ਬੋਲਣੋਂ ਨਹੀਂ ਹਟਦੀ। ਆਹ ਕਿੱਦਾਂ ਖਾਣੀ, ਉਹ ਕਿੱਦਾਂ ਖਾਣਾ।
ਆ ਤੇ ਸੁੱਕੀ ਕਿੱਦਾਂ?
ਸਵੇਰੇ ਵੀ ਤਾਂ ਹੀ ਫਿਰ ਮੈਂ ਮੈਂ ਨਾਲ ਫਿਰ ਲੜਾਈ ਹੋਈ ਸੀ, ਪਤਾ ਨਾ ਫਿਰ ਮੇਰਾ, ਮੈਂ ਨਹੀਂ ਬਖਸ਼ਦਾ ਹੁੰਨਾ। ਅਜੇ ਤੇ ਮੇਰੀ ਮੰਮੀ ਗਈ ਆ, ਨਹੀਂ ਤੇ ਤੈਨੂੰ ਦੱਸ ਦੇਣਾ ਸੀ ਉਹਨੇ। ਉਹਦੇ ਅੱਜ ਢਿੱਲੀ ਹੋ ਗਈ ਥੋੜੀ ਜੀ, ਗਲੂਕੋਜ਼ ਲਵਾਉਣ ਗਈ ਆ।
ਢਿੱਲੀ ਕਾਹਦੀ ਹੋ ਗਈ ਆ? ਲੜਨ ਨੂੰ ਤੇ ਬਥੇਰੀ ਉਹ।
ਆਹ, ਅੱਛਾ, ਢਿੱਲੀ ਨਹੀਂ ਹੋ ਸਕਦੀ ਉਹ।
ਹਾਂ।
ਹੂੰ
ਮੇਰੇ ਮੈਨੂੰ ਵੀ ਲਵਾਵਾ ਗਲੂਕੋਜ਼ ਮੈਨੂੰ ਲਵਾ ਸਕਦੇ।
ਉਹ ਤੇ ਤੈਨੂੰ ਉਦਾਂ ਹੀ ਲਵਾ ਦੂਈ, ਤੂੰ ਚੰਗੀ ਭਲੀ, ਤੈਨੂੰ ਉਦਾਂ ਲਵਾ।
ਐ ਸੁਆਹ ਮੈਂ ਚੰਗੀ ਆ।
ਆ ਲੈ, ਹੋ ਗਈ ਬਿਮਾਰ,
ਬਾਥਰੂਮ ਮੇਰੇ ਬਾਥਰੂਮ ਜਾ ਨਹੀਂ ਹੁੰਦਾ ਮੈਂ ਖਰੇ ਕਿੱਦਾਂ।
ਹੋ ਗਈ ਬਿਮਾਰ। ਚੱਲ ਤੈਨੂੰ ਵੀ ਕੱਲ ਤੂੰ ਵੀ ਚੱਲ, ਤੇਰਾ ਵੀ ਗਲੂਕੋਜ਼ ਲਵਾ, ਤੂੰ ਨਾ ਪਿੱਛੇ ਰਹਿ ਜੀ। ਇਹ ਸਾਲੀ ਖੁਰਾਕ ਹੈ ਜਿਹੜੀ ਮੈਂ ਖਵਾਵਾਂ ਤੁਹਾਨੂੰ, ਵੀ ਜਿਹੜੀ ਉਹਨੂੰ ਖਵਾਤੀ ਤੈਨੂੰ ਨਹੀਂ ਖਵਾ ਹੋਈ।
ਕੀ?
ਇਹ ਕੋ ਖੁਰਾਕ ਆ, ਗਿਜ਼ਾ ਆ ਜਿਹੜੀ ਵੀ ਉਹਨੂੰ ਖਵਾਤੀ ਤੇ ਤੈਨੂੰ ਨਹੀਂ ਖਵਾ ਹੋਈ।
ਮੈਂ ਗਿਆ ਨਹੀਂ ਕੋਈ ਜਾਨ ਤੇ ਵਿੱਚ ਪਏ ਮਾੜੀ।
ਹੈਂ?
ਮੈਂ ਤੇ ਮੈਂ ਤੇ ਕਹਿੰਦੀ ਆ ਜੇ ਰੱਬ ਨੇ ਨਹੀਂ।
ਜਾਣ ਤੈਨੂੰ ਹੁਣ ਮੈਂ ਨਹੀਂ ਬਾਜੀ ਜੰਡ ਕੋ ਭੇਜਦਾ ਉੱਥੇ ਟ੍ਰੇਨਿੰਗ ਕਰਾਉਣ।
ਮੈਂ ਕਹਿੰਦੀ ਜੇ ਰੱਬ ਨੇ ਮੈਨੂੰ ਜ਼ਿੰਦਗੀ ਦਿੱਤੀ ਤੇ ਮੈਨੂੰ ਹਿੰਮਤ ਵੀ ਦੇ ਨੇ ਮਾੜੀ ਜਿਹੀ ਬਾਤ।
ਹਾਂ ਹੂੰ ਕਿੱਦਾਂ ਦੀ ਹਿੰਮਤ ਚਾਹੀਦੀ ਤੈਨੂੰ?
ਐਵੇਂ ਬਸ ਬਾਹਰ ਅੰਦਰ ਜੋਗੀ
ਨਹੀਂ ਦੇਖ ਲੈ, ਗਰਾਊਂਡ 'ਚ ਖੇਡ ਅਹ ਖੇਡਣ ਜਾਣਾ ਕਰਨਾ ਮੇਰੇ ਨਾਲ।
ਹੂੰ।
ਕਿੱਦਾਂ ਦੀ ਚਾਹੀਦੀ ਫਿਰ ਮੈਨੂੰ ਦੱਸ ਨਾ, ਕਿੱਦਾਂ ਦੀ ਹਿੰਮਤ ਚਾਹੀਦੀ, ਕਿਹੜੀ ਹਿੰਮਤ ਚਾਹੀਦੀ ਤੈਨੂੰ?
ਆਹ ਬਾਹਰ ਅੰਦਰ ਜਾਣ ਜੋਗੀ ਹੋਰ ਕੀ।
ਜਿੰਮ ਚੱਲ ਜਾਇਆ ਕਰ ਮੇਰੇ ਨਾਲ।
ਹੂੰ।
ਹੂੰ
ਹੂੰ।
ਚੰਗੀ ਭਲੀ ਹੈਗੀ, ਨਖਰੇ ਨਹੀਂ ਮੁੱਕਦੇ। ਹੈਂ?
ਯਾ ਤਾਂ ਖਰੇ ਕਾਹਦੇ ਨਖਰੇ ਮੇਰੇ ਵਾਲਿਆ? ਨਖਰੇ ਨਖਰੇ ਕਰਦੇ ਰਹਿੰਦੇ ਤੇ
ਮਜ਼ਾਕ ਲੱਗਾ ਆ
ਹੂੰ।
ਉਹਨੂੰ ਸਮਝ ਨਹੀਂ ਆਉਣਾ।
ਤੈਨੂੰ ਪਤਾ ਹੋਵੇਗਾ ਕਿੱਥੇ ਗਈ ਮੈਨੂੰ ਕੀ ਪਤਾ।
ਨਾ ਤੈਨੂੰ ਕਿਤੇ ਦੱਸ ਕੇ ਜਾਂਦੀ ਆ
ਮੈਂ ਤਾਂ ਅੰਦਰ ਅੰਦਰ ਮਰੀ ਸੀ।
ਨਹੀਂ ਹੈਗੀ ਤੈਨੂੰ ਕੁਛ ਨਹੀਂ ਦੱਸ ਕੇ ਜਾਂਦਾ ਕੋਈ
ਮੈਨੂੰ ਨਹੀਂ ਦੱਸਦਾ। ਤੂੰ ਵੀ ਨਾਲੇ ਦੱਸ ਕੇ ਜਾਂਦਾ ਨਾ।
ਮੱਥਾ ਟੇਕ ਕੇ ਜਾਈਏ ਕਰੀ ਤੈਨੂੰ ਮੱਥਾ ਟੇਕ ਕੇ
ਨਾ ਟੇਕੋ ਮੈਂ ਕਹਿੰਦੀ ਟੇਕੋ। ਨਾ।
ਫੜ ਖਾ ਖਾਣਾ ਕਿ ਨਹੀਂ ਖਾਣਾ ਖਾਣਾ ਪੈਣਾ।
ਨਹੀਂ ਨਹੀਂ ਖਾਣਾ। ਨਹੀਂ ਨਹੀਂ ਹੈਗਾ ਮੇਰੇ ਕੋਲ ਹੈਗਾ ਨਹੀਂ।
ਇੱਕ ਖਾਣੀ ਪੈਣੀ ਮੈਂ ਦੱਸਤਾ ਹੀ ਇੱਕ ਖਾ ਲਾ ਮਿੱਠੀ ਆ
ਜੇ ਤਾਂ ਨਹੀਂ ਚੱਬ ਹੁੰਦੀਆਂ ਏ। ਉਹ ਨਹੀਂ ਚੱਬ ਹੁੰਦੀਆਂ ਬਾਬਾ।
ਚੱਬ ਨਹੀਂ ਹੁੰਦੀਆਂ ਹੂੰ ਗਾਲਾਂ ਜਿਹੜੀਆਂ ਮਰਜ਼ੀ ਕਢਾ ਲਓ ਇਹ ਨਹੀਂ ਚੱਬ ਹੁੰਦੀਆਂ ਤੇਰੇ ਤੋਂ ਹੁਣੇ ਤੈਨੂੰ ਕਹਾਂ ਨਾ ਉਹਨੂੰ ਗਾਲਾਂ ਕੱਢ
ਇਹ ਲੂਣ ਆਈ ਹੈ। ਹਾਂ, ਰੋਟੀ ਰੋਟੀ ਨਹੀਂ ਖਾ ਹੁੰਦੀ। ਅਜਾ ਕੜੀ ਬਹੁਤ
ਪੰਜ ਰੋਟੀਆਂ ਖਾ ਜੰਨੀ ਇਹ ਤੋਂ ਰੋਟੀ ਨਹੀਂ ਖਾ ਹੁੰਦੀ ਹੈ ਨਹੀਂ ਤੂੰ ਨਹੀਂ ਹਟ ਸਕਦੀ
ਅੱਜ ਨਹੀਂ ਤਾਂ ਖਾ ਲੈਂਦੀ ਆ। ਹਟ ਨਹੀਂ ਖਾਂਦੇ ਬਹੁਤ ਕਰੀ ਆ।
ਬਾਟਰੀ ਪੀ ਲਈ ਚਾਹ ਦੁੱਧ ਪੀ ਲਿਆ ਇਹਨੇ ਸ਼ਰਬਤ ਪੀ ਲਈ ਇਹਨੇ ਮੈਂ ਗਲਾ ਦੇਣਾ ਘੁੱਟ ਮੈਂ ਦੱਸਤਾ ਹੀ ਤੈਨੂੰ ਦੁੱਧ ਵੀ ਪੀ ਲਿਆ ਚਾਹ ਵੀ ਪੀ ਲਈ ਕੀ ਗੱਲ ਆ
ਇਹ ਜਾਓ ਦੁੱਧ ਦੁੱਧ ਹੀ ਪੀ ਲਿਆ ਚਾਹ ਪੀ ਲਈ। ਕੁਛ ਨਹੀਂ
ਮੂੰਹ ਫਲਾਈ ਫਿਰਨ ਦਈ ਆ ਉਦਾਂ ਹੀ
ਗੱਲ ਤਾਂ ਕੋਈ ਨਹੀਂ ਲੈਂਦਾ ਐਵੇਂ ਹੀ ਬਣਾਈ ਜਾਂਦਾ ਉਹਦਾ ਬਿਨਾਂ
ਹਟ ਜਾ ਹਟ ਜਾ ਹਟ ਜਾ ਲਾਦਾ ਦੱਬ ਲਾਦਾ ਦੱਬ ਲਾਦਾ ਪਤਾ ਨਾ ਇਦਾਂ ਕਰ ਨਹੀਂ ਸਕਦਾ ਮੈਂ
ਜਾਂ ਤਾਂ ਮੜ ਜਾ ਜਾਂ ਤਾਂ ਲਾ ਦੇ ਦੱਬ ਮੜ ਜੀ ਲਾ ਦੇ ਲਾ ਦੇ ਲਾ ਦੇ ਲਾ ਦੇ ਲਾ ਦੇ। ਕਿਉਂ?
ਪਿਆਰ ਆ ਤੇਰੇ ਨਾਲ ਤੇਰਾ ਹੈ ਨਹੀਂ ਮੇਰੇ ਨਾਲ
ਹਾਂ ਪਿਆਰ ਨਾ ਤੇਰਾ ਕਿੱਥੇ?
ਚਲੋ ਯਾਰ ਇਹਨੂੰ ਘਰ ਚੋਂ ਕੱਢੋ
ਕੱਢ ਕੱਢ
ਘਰ ਚੋਂ ਕੱਢ ਦੋ ਬੀਬੀ ਚੱਲ ਮੋਟਰ ਤੇ ਰਹਿ
ਕਿਉਂ ਮੋਟਰ ਤੇ ਕਿਉਂ ਕਰਾਵਾਂ ਮੈਂ?
ਮੋਟਰ ਸਾਡੇ ਘਰ ਨਹੀਂ ਰਹਿਣਾ ਆ ਚੱਲ ਰਿਸ਼ਤੇਦਾਰਾਂ ਦੇ ਚੱਲ ਟਾਂਗੇ ਤੇ ਚੜ ਕੇ ਚੱਲ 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 ਸਾਡੇ ਘਰ ਨਹੀਂ ਰਹਿਣਾ ਮੈਂ ਦੋਸਤ ਤੈਨੂੰ
ਮੈਂ ਆਪਣੇ ਰਿਸ਼ਤੇਦਾਰਾਂ ਦੇ ਤੇ ਆਪਣੇ ਆਪਣੇ ਪੇਕਿਆਂ ਤੇ ਚੱਲ ਜਾਂਗੀ ਮੈਂ। ਕਿਉਂ ਟਾਂਗੇ ਤੇ ਕੋਈ ਚੜ੍ਹ ਕੇ ਜਾਵੇ ਉਹਨਾਂ ਨੇ ਕਹਿੰਦੇ ਮੈਂ ਰਹਿ ਤੈਨੂੰ ਸ਼ਰਮ ਨਹੀਂ ਆਉਂਦੀ ਤੂੰ ਏਦਾਂ ਦੀਆਂ ਗੱਲਾਂ ਕਰਦਾ?
ਕਿਹੜੀਆਂ ਗੱਲਾਂ ਕਰਦਾ ਮੈਂ ਕੀ ਕਰਦਾ?
ਹਾਂ ਕੀ ਕਰਦਾ ਤੂੰ ਹੋਰ? ਰਾਮ ਕਹਿੰਦਾ ਤੇਰੇ ਨਾਲ ਜਿੰਨਾ ਮਰਜ਼ੀ ਕਰੋ ਤੂੰ ਉਹ ਗੱਲ ਤੂੰ ਕੀ ਕਰਦਾ?
ਮੈਂ ਨਹੀਂ ਕਰਦਾ ਜਾਨ ਦੇਣਾ ਤੇਰੇ ਤੇ ਤੂੰ ਨਹੀਂ ਦਿੰਨੀ ਨ- ਨਹੀਂ ਦਿੰਨੀ ਤੂੰ
ਤੂੰ ਜਾਨ ਤਾਂ ਮੈਂ ਘੱਟ ਦਿੰਦੀ ਆ। ਨਾ ਨਾ ਮੈਂ ਤਾਂ ਦਿੰਦੀ ਨਹੀਂ ਨਾ ਮੈਂ ਕਿੱਥੇ ਕਹਿ ਮੈਨੂੰ ਉਹਦਾ ਬਦਨਾਮ ਕਰੀਆ ਤੂੰ ਨਾ ਮਰ
ਉੱਠ ਕੇ ਗੱਲ ਕਰਨੀ ਕਲਾਸ਼ੀ ਓਏ ਉੱਠ ਕੇ ਗੱਲ ਕਰ ਕਲਾਸ਼ੀਏ ਉਹ ਲਾਜਾ ਵੀ ਅੱਜ ਕਹਿੰਦਾ ਸੀ ਕਹਿੰਦਾ ਹੁਣ ਬੁੱਢੀ ਤੁਹਾਡੀ ਪੁਰਾਣੀ ਹੋ ਗਈ ਹੈ ਘਰੋਂ ਕੱਢ ਦੋ
ਹੈਂ? ਮੈਂ ਲਾਜਾ ਦੇਖਿਆ ਵੀ ਕਿੰਨੀ ਨਹੀਂ ਦੇਖਿਆ ਅੱਜ।
ਲਾਜਾ ਦੇ ਲਾਜੇ ਦਾ ਰਿਸ਼ਤਾ ਹੋ ਗਿਆ ਨਾ ਹੁਣ ਉਹਦੇ ਸਹੁਰੇ ਕਹਿੰਦੇ ਮੈਂ- ਮੈਂ ਲਾਜੇ ਭਾ ਆਪਾਂ ਯਾਰ ਚੱਲੀ ਆਪਾਂ ਇਹ- ਇਹਦੀਆਂ ਥੋੜੀ ਗੱਲਾਂ ਥੋੜੀਆਂ ਮੁੱਕਰ ਜਾਂਦੀ ਕਹਿ ਕੇ ਕਈ ਕੁਛ
ਚੱਲ ਜਾ ਗਾਂਹ ਤੂੰ ਦਫਾ ਹੋ ਜਾ। ਚੱਲ ਸਵੇਰ ਦਾ ਖਰੇ ਕਿੱਥੇ ਦਫਾ ਹੋਇਆ ਇਹਦਾ ਆ ਗਿਆ ਹੁਣ ਲੜਨ।
ਉਂਗਲ ਨਾ ਉੱਚੀ ਕਰੀ
ਉਂਗਲ ਮੇਰੀ ਏਦਾਂ ਰਹਿਣੀ ਮੈਂ ਉਂਗਲ ਨੂੰ ਜੋ ਮਰਜ਼ੀ ਤੂੰ ਕਰ ਮੇਰੇ ਨਹੀਂ ਕਰ ਨਹੀਂ ਕਰ ਕਿਉਂ ਕਰ ਥੱਲੇ?
ਥੱਲੇ ਕਰ ਉਂਗਲ ਥੱਲੇ ਕਰ ਲਾ
ਆ ਛਿੱਤਰ ਦੇ ਲਾ ਆ ਖੂੰਡੀ ਫੇਰਨੀ ਮੈਂ।
ਮੈਂ ਨਹੀਂ ਦਵਾਈ ਲਿਆ ਕੇ ਦੇਣੀ
ਚੱਲ ਆ ਦੇ। ਆਓ ਲਾਗੇ ਤੋਂ ਮੰਗਾ ਲਈ ਮੈਂ।
ਉਹ ਲਾ ਕਿ ਲਾਜਾ ਕਿੱਦਾਂ ਜਾਊਗਾ ਮੇਰੇ ਤੋਂ ਬਿਨਾ
ਕਿੱਦਾਂ ਕਿੱਦਾਂ ਜਾਊਗਾ ਜਾਊਗਾ ਕਿਉਂ ਨਹੀਂ?
ਲਾਜੇ ਜਾਊਂਗਾ ਤੂੰ ਕਹਿੰਦਾ ਜਾਊਂਗਾ ਉਹ ਵੀ ਮਾਂ ਤੇਰੇ ਵੱਲ ਦਾ ਹੋ ਗਿਆ ਵੇ ਸਾਡੇ ਵੱਲ ਦਾ ਕੋਈ ਵੀ ਨਹੀਂ
ਜਾਊਗਾ। ਮੈਂ ਫਿਰ ਜਾਣਾ ਨੀਗਾ ਨਾ ਤੁਹਾਡੇ ਵੱਲ ਤੇਰੇ ਆ ਹੈ ਨਹੀਂ ਆ। ਮੇਰੇ ਵੱਲ
ਦੇ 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 ਕਿੱਥੋਂ ਬੋਲਦੀ ਕਿੱਥੋਂ
ਤੂੰ ਕਿੱਥੋਂ ਬੋਲਦਾ?
ਰਾਮ ਦੇ ਤੂੰ ਕਿੱਥੋਂ ਬੋਲਦਾ ਤੂੰ ਦੱਸ ਪਹਿਲਾਂ।
ਕਿੱਥੋਂ ਬੋਲਦੀ ਆ? ਜਿਹੜੀ ਜਿੱਥੋਂ ਤੂੰ ਬੋਲਦੀ ਆ ਨਾ ਕਲਾਸ਼ੀਏ ਕਲਾਸ਼ੀਏ ਜਿੱਥੋਂ ਤੂੰ ਬੋਲਦੀ ਆ ਨਾ ਸਾਰਾ ਸਮਝਦਾ ਮੈਂ।
ਆ ਸ਼ਰਮਾ ਆਖੇ ਲੱਗ ਜਾ ਆਖੇ।
ਆਖੇ ਨਹੀਂ ਲੱਗਣਾ ਮੇਰੀ ਮਾਂ ਆਉਣ ਵਾਲੀ ਹੈ ਦੱਸੂ ਤੈਨੂੰ।
ਕੀ ਤੇਰੀ ਮਾਂ ਨੇ ਦੱਸਣਾ ਮੈਨੂੰ?
ਦੱਸ ਦੂ ਤੈਨੂੰ ਅੱਜ।
ਹਾਂ ਆਣ ਕੇ ਦੱਸੇ ਮੈਨੂੰ ਕੀ ਦੱਸਦੀ
ਫੇ ਫੇ ਕਹਿਣਾ ਫੇ ਮੈਨੂੰ ਮਾਫ ਕਰ ਦੇ ਕੁਲਦੀਪ।
ਮੈਂ ਨਹੀਂ ਕਹਿੰਦੀ ਕੁੰਦੀ ਕਿਸੇ ਨੂੰ ਮਾਫ ਕਰ ਦੇ।
ਉਹੋ ਹੀ ਆ ਇੱਕ ਨੌ ਜਿਹਨੇ ਤੈਨੂੰ
ਕਿਉਂ ਮੈਂ ਕੋਈ ਮੈਂ ਬੰਦਾ ਮਾਰਿਆ ਮੈਂ ਮਾਫ ਕਰਨਾ ਹੈਂ?
ਉਹੋ ਹੀ ਇੱਕ ਨੌ ਆ ਜਿਹਨੇ ਤੈਨੂੰ ਫੁੱਲਾਂ ਵਾਂਗੂ ਰੱਖ ਛੜਿਆ।
ਆਹੋ। ਮੈਂ ਵੀ ਮੋਹਨ ਫੁੱਲਾਂ ਵਾਂਗੀ ਰੱਖੀ ਆ।
ਹਾਂ ਮੈਂ ਤਾਂ ਨਹੀਂ ਦੇਖਿਆ ਕਦੀ ਮੇਰੀ ਮਾਂ ਨੂੰ ਰੱਖਿਆ।
ਨਾ ਕਹਿੰਦਾ ਤੂੰ ਕਾਹਨੂੰ ਦੇਖਣਾ ਤੂੰ ਰਾਮ ਦੇ ਦਾ ਮਾਂ ਦਾ ਗਿਆ ਤੂੰ। ਕੰਜਰਾ ਤੂੰ ਮਾਂ ਦਾ ਹੀ ਆ। ਤੂੰ ਮੇਰਾ ਨਹੀਂ ਬਣ ਸਕਦਾ ਚੱਲ ਚੱਲ।
ਤੇਰਾ ਹੀ ਆ ਮੈਂ ਤੇਰਾ ਹੀ ਆ ਮੈਂ ਟੈਨਸ਼ਨ ਨਾ ਲਿਆ ਕਰ।
ਤੇਰਾ ਤੇਰਾ।
ਕੀ ਗੱਲ ਅੱਜ ਬੜੀ ਤੱਤੀ ਬੜੀ ਆ ਬੀਬੀ ਬਹੁਤ ਗਰਮੀ ਫਿਰ ਤਾਂ
ਅੱਜ ਤੱਤੀ ਬਹੁਤ ਆ। ਅੱਜ ਗਰਮ ਇੰਨੀ
ਨਾ ਨਾ ਇਹ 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 ਉਲਟੀਆਂ ਗੱਲਾਂ ਕਰਦਾ।
ਕੌਣ
ਆ ਜਿਹੜਾ।
ਮਿੱਤ ਇੱਕ ਦੀਪੇ ਦਾ ਪੋਤੀ ਹੈ ਸੋਹਣੀਏ। ਇਸ ਦੀਪੇ ਦੇ ਪੁੱਤ ਤੋਂ ਬਿਨਾਂ ਤੈਨੂੰ ਕੌਣ ਦੇਖੂਗਾ?
ਕਿਉਂ ਨਾ ਦੇਖੇਗਾ ਕਿਉਂ?
ਉਹ ਮੈਂ ਜੇ ਇੱਕ ਦਿਨ ਵੀ ਕਿਤੇ ਚੱਲ ਗਿਆ ਨਾ ਤੈਨੂੰ ਜਾਊ ਲੱਗ ਪਤਾ।
ਮੈਨੂੰ ਮੈਨੂੰ ਮੈਂ ਕਿਹਾ ਮੈਨੂੰ ਬੜੇ ਦੇਖਣ ਵਾਲੇ ਆ।
ਫੇਰ ਤੂੰ ਧਾਮੀ ਧਾਮੀ ਕਰੇਂਗੀ ਧਾਮੀਆਂ ਆ ਜਾਵੇ।
ਲੈ ਲੈ ਦੇਖਿਆ ਤਾਂ ਮੈਨੂੰ ਬੜੇ ਦੇਖਣ ਵਾਲੇ ਆ।
ਆ ਬੜੇ ਬੁੜੇ ਕੋਈ ਨਹੀਂ ਹੁੰਦੇ।
ਕਿਉਂ ਨਹੀਂ ਹੁੰਦੇ?
ਨਹੀਂ ਉਦਾਂ
ਬੜੇ ਬੁੜੇ ਕੋਈ ਨਹੀਂ ਹੈਗੇ।
ਨਾ ਨਾ ਹਾਂ ਕਰਨੀ ਨਹੀਂ ਕਰਨੀ ਨਹੀਂ ਮੈਂ ਦੋ ਪੁੰਨ ਕਰਨਾ।
ਧਾਮੀ ਸਾਹਿਬ ਜਿਹੜੀ ਕੇਅਰ ਕਰਦੇ ਤੇਰੀ। ਜਿਹੜੀ ਤੂੰ ਬੁੜੇ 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 ਬੁੜੇ। ਉਹਨੇ ਕਰਨਾ ਤਾਂ ਵੀ ਔਖੀ ਦੀ ਔਖੀ।
ਤਾਂ ਫਿਰ ਤਾਂ ਮੈਂ ਇੰਨੀਆਂ ਕਿ ਨੇ ਪਾਲਿਆ ਤੁਹਾਨੂੰ। ਚੱਲ ਦਵਾ ਹੋ ਜਾ।
ਪਾਰੀ ਕਰ।
ਚੱਲ ਪਾਰੀ ਨਹੀਂ ਕਰਨੀ।
ਕਰ ਦੇ।
ਮੈਂ ਨਹੀਂ ਕਰਨੀ ਹੁੰਦੀ।
ਕਰ ਦੇ। ਬਰਰ, ਕਰ ਪਾਰੀ। ਦੇਖਿਆ?
ਓਏ
ਇਹ ਭਾਰੀ ਤੇ ਮੈਂ ਕਰਾ ਲੂੰ ਇੱਥੋਂ ਜ਼ੋਰ ਨਾ ਇਹਦੀ ਕੀ ਜ਼ੋਰ ਤਾਂ ਪਾਰੀ ਨਾ ਕਰੇ ਮੈਨੂੰ।
ਤੇਰਾ ਤੇਰਾ ਪੁੱਤ ਤੇਰਾ ਪੁੱਤ ਕਹਿੰਦਾ ਡਾਕਟਰ ਨੇ ਮਨਾ ਕੀਤਾ ਪਾਰੀ ਨਹੀਂ ਕਰਨੀ। ਰਾਤ ਵੇਲੇ ਕਹਿੰਦਾ।
ਉਹ ਉਹ ਅਸਲ ਵਿੱਚ ਨਾ ਸਮਝਾਉਂਦੀ ਉਹਨੂੰ ਤੇਰੇ ਬਾਰੇ।
ਇਹਦੀ
ਮਨਪ੍ਰੀਤ ਕਹਿੰਦੀ ਵੀ ਉਹਦੇ ਕੋਲ ਨਹੀਂ ਜਾਣਾ ਪੱਕੀ ਗੱਲ ਆ ਮਨ।
ਨਹੀਂ ਆਇਆ ਰਾਤੀ ਆਇਆ ਮੇਰੇ ਕੋਲ
ਆਇਆ?
ਜਸਮਨ?
ਰਾਤੀ ਤੇ ਕਹਿੰਦਾ ਮੈਂ ਜੱਫੀ ਲੱਗੀ ਪਾਉਣ। ਕਹਿੰਦਾ ਬੀਬੀ ਡਾਕਟਰ ਨੇ ਮਨਾ ਕੀਤਾ ਪਾਰੀ ਨਹੀਂ ਕਰਨੀ।
ਹਾਂ। ਆ ਜਫੀ ਨਹੀਂ ਓਹੋ।
ਪਾਰੀ ਨਹੀਂ ਕਰਨੀ।
ਬੀਬੀ ਦੇਖਿਆ ਇਹ ਸਮ ਇਹ ਸਿਖਾਉਂਦੀ ਆ ਕੁਛ।
ਮੈਂ ਨਹੀਂ ਕਹਿੰਦੀ ਭਰਾ ਤੂੰ ਫੇਰ ਵੀ ਆਪਣਾ ਹੀ ਆ ਕਹਿੰਦਾ ਮੈਂ ਮੇਰਾ ਨਹੀਂ ਬਣਨਾ।
ਤੇਰਾ ਮੈਂ ਕਦੇ ਨਹੀਂ ਬਣਿਆ।
ਮੈਂ ਤੇ ਨਹੀਂ ਨਹੀਂ ਮੈਂ
ਉਹ ਤੈਨੂੰ ਚੱਕ ਚੱਕ ਕੇ ਮੈਂ ਬਾਥਰੂਮ 'ਚ ਖੜਦਾ ਰਿਹਾ ਤੇਰੀਆਂ ਮੈਂ ਸੇਵਾ ਕੀਤੀਆਂ ਤੇ ਤੇਰਾ ਨਹੀਂ ਮੈਂ ਬਣਿਆ ਤੇਰਾ ਨਹੀਂ ਮੈਂ ਬਣਿਆ।
ਤਾਂ ਕਰਦਾ ਨਹੀਂ ਤੈਨੂੰ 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 ਤੇ ਤੈਨੂੰ ਨੀ ਚੁੱਕਿਆ।
ਅੱਜ ਤੱਕ ਮੰਮੀ ਆਪਣੀ ਦੀਆਂ ਮੈਂ ਲੱਤਾਂ ਨਹੀਂ ਘੁੱਟੀਆਂ ਤੇਰੀਆਂ ਘੁੱਟਦਾ।
ਆ ਹੈ ਇੱਕ ਦੋ ਵਾਰ ਘੁੱਟ ਲੈ
ਆਏ ਹੋਏ ਵਾਹਿਗੁਰੂ ਵਾਹਿਗੁਰੂ ਇਹ ਬੁੱਢੀ ਨਹੀਂ ਮੇਰੀ ਸਕੀ ਬਣ ਸਕਦੀ ਕਦੇ ਨਹੀਂ।
ਇੱਕ ਦੋ ਵਾਰ।
ਤੇ ਤੂੰ ਮੈਂ ਤੂੰ ਸਕਾ ਹੈ।
ਮੌਤ ਉਹ ਲਿਆ ਰਿਵਾਲਵਰ ਲਿਆ ਗੋਲੀ ਸਿੱਧੇ ਮੱਥੇ 'ਚ।
ਸਾਰੇ ਸਾਰੇ ਮੁਲਕ ਦੇ ਵਿੱਚ ਪਹੁੰਚਾਤਾ ਤੂੰ ਮੇਰੇ ਆ ਆ ਕਦਰ ਜਾਣ ਲਿਆ ਤੂੰ।
ਨਾ ਤੇਰੀ ਕਦਰ ਤੈਨੂੰ ਆਤੀ ਮੇਰੇ ਕਰਕੇ।
ਆ ਤੇਰੇ ਕਰਕੇ ਦੇਖ।
ਆਏ ਚਾਹ ਪੀਣੀ ਆ ਦੱਸ ਸਿੱਧੀ ਤਰ੍ਹਾਂ ਦੱਸ ਦੇ ਚਾਹ ਪੀਣੀ।
ਨਹੀਂ ਜਾ ਮੈਂ ਉਹ ਪੜਾ ਕੇ ਗਈ ਉਹਲੇ ਤੇਰੀ ਮਾਂ।
ਕੌਣ ਪਿਲਾ ਗਈ? ਆ ਦੇਖਿਆ ਉਹੀ ਹੈ ਜਿਹੜੀ ਤੈਨੂੰ ਨਾ ਤੇ
ਤੇ ਖੜਾ ਹੀ ਗੱਲ ਸਾਨ ਕਰਦਾ।
ਮੇਰੀ ਮਾਂ ਨਾਲ ਪਿਆ ਮੇਰੀ ਮਾਂ ਨਾਲ ਨੀਵੀਂ ਚ ਬਾਅਦ ਚ ਗੱਲ ਕਰਿਆ ਕਰ।
ਐ ਬੱਲੇ ਬੱਲੇ ਤੇਰੀ ਮਾਂ ਤੇਰੀ ਮਾਂ ਦੇ ਮੈਂ ਥੱਲੇ ਲੱਗੀ ਹੋਈ ਆ।
ਨੀਵੀਂ ਆਵਾਜ਼ 'ਚ। ਲੱਗਣਾ ਪੈਣਾ ਹੁਣ।
ਮੈਂ ਨਹੀਂ ਲੱਗਦੀ ਲੁੱਗਦੀ
ਹੁਣ ਲੱਗਣਾ ਪੈਣਾ ਹੁਣ ਸਮਾਂ ਉਹਦਾ ਆ।
ਆਹੋ ਸਮਾਂ ਕੋਈ ਗੱਲ
ਹੁਣ ਉਹਦਾ ਆ ਕੁਲਦੀਪ ਕੌਰ ਦਾ ਸਮਾਂ ਕਲਾਸ਼ੀਏ।
ਕੋਈ ਗੱਲ ਨਹੀਂ ਮੇਰਾ ਵੀ
ਕਲਾਸ਼ੀਏ ਹੁਣ ਕੁਲਦੀਪ ਕੌਰ ਦਾ ਸਮਾਂ ਆ।
ਕੋਈ ਗੱਲ ਨਹੀਂ ਬੋਲਣ ਦੇ ਬੋਲਣ ਦੇ ਮੈਂ ਦਿਲ ਨਾ ਕਰਦਾ
ਤੇਰੇ ਬੂਹ ਦਿਲ ਚੱਲ ਆਪਣੇ ਪੇਕਿਆਂ ਦੇ।
ਕਿਉਂ ਜਾਵਾਂ ਪੇਕਿਆਂ ਦੇ ਰਾਮ ਦੇ ਦਿਆ ਤੇਰਾ ਹੈਂ?
ਚੱਲ ਚੱਲ।
ਤੇਰੇ ਤੇਰੇ ਘਰ ਜਿਹੜੇ ਜਾਉਂਗੇ ਉਹਨੇ ਕੱਢ ਦੇਣੀ ਤੂੰ। ਮੈਂ ਆਪਣੇ ਪੁੱਤ ਦੇ ਘਰ ਆ।
ਗੱਲ। ਤੇਰਾ ਪੁੱਤ ਮੇਰਾ ਡੈਡੀ ਆ।
ਤੇਰਾ ਡੈਡੀ ਆ।
ਹੈਂ ਗੱਲਾਂ ਮਾਰਦੀ ਫਿਰਦੀ ਤੂੰ।
ਪੁੱਤ ਜੰਮਿਆ ਕਿ ਮੈਂ ਜੰਮਿਆ ਤੂੰ ਜੰਮਿਆ?
ਜੇ ਮੈਂ ਜਨਾਨੀਆਂ ਹੀ ਜੰਮਦੀਆਂ ਆ।
ਤਾਂ ਫਿਰ ਤੂੰ ਕਿੱਦਾਂ ਕਹਿੰਦਾ? ਮੇਰਾ ਨੀਗਾ ਮੈਂ ਉਹਦੀ ਮਾਂ ਆ। ਜਿੱਦਾਂ ਤੈਨੂੰ ਆਪਣੀ ਮਾਂ ਏਦਾਂ ਹੀ ਆ ਉਹਨੂੰ ਵੀ।
ਆਏ ਹਾਏ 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 ਆਏ ਹਾਏ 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 ਸਾਡੀ ਮਾਂ ਤੇ ਕੁਛ ਵੀ ਨਹੀਂ ਆ ਤੇਰੀ ਉਹਨੂੰ ਤੇਰੀ ਤੇਰੀ ਮਾਂ ਹੀ ਆ ਮਤਲਬ।
ਆਏ ਆਏ ਆਏ। ਨਹੀਂ ਨਹੀਂ ਭਰਾਵਾ ਤੇਰੀ ਵਾਧੂ ਆ।
ਦੇਖਿਆ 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 ਬੋਲਦੀ ਕਿੱਥੋਂ।
ਉਹ ਮੈਂ ਕਿੱਥੋਂ ਬੋਲਦੀ ਆ? ਮੈਂ ਗੋਡੇ ਤੋੜ ਦੂੰ। ਪਤਾ ਨੀ ਆ ਜਿਹੜੇ ਮਜੰਨੇ ਕੱਢੇ ਤੂੰ ਨਾ।
ਹੱਥ ਲਾ ਕੇ ਦੱਸ ਹੱਥ।
ਇਹ ਲਿਆ ਲਾਵਾ
ਐਡੀ ਜੁਰਤ ਨਹੀਂ ਹੈਗੀ ਤੇਰੇ 'ਚ।
ਇਹ ਤੇਰੇ ਬੜਾ ਮੈਨੂੰ ਡਰ ਪਿਆ ਤੇਰਾ ਮੈਨੂੰ।
ਡਰ ਵੀ ਡਰਾਉਣਾ ਤਾਂ ਮੈਨੂੰ ਸਾਰਾ ਕੁਝ ਆਉਂਦਾ।
ਹੂੰ।
ਹੈ ਤੇਰਾ ਮੈਂ ਲੈ ਕੇ ਆਵਾਂ ਉਹ ਗਲੂਕੋਜ਼ ਲਵਾਉਂਦੀ ਮੇਰੀ ਮੰਮੀ।
ਮੈਂ ਕਿਹਾ ਤੂੰ ਮੇਰਾ ਨੌਕਰ ਨੌਕਰ ਬਣਨਾ ਪੈਣਾ ਬਣਨਾ ਪੈਣਾ।
ਮੇਰੀ ਮੰਮੀ ਗਲੂਕੋਜ਼ ਲਵਾਉਂਦੀ ਹੀ ਆ ਮੇਰੀ ਮੰਮੀ ਠੀਕ ਨਹੀਂ ਹੈਗੀ।
ਆਹ ਚਲੋ ਕੋਈ ਗੱਲ ਨਹੀਂ ਹੋਰ।
ਰੋਟੀਆਂ ਪਵਾ ਕੇ ਆਪ ਪਕਾ ਦਿੰਨੇ ਤੈਨੂੰ। ਹੈਂ?
ਪਕਾਉਣੀਆਂ ਵੀ ਖਾਣ ਕਰਦੇ ਅਸੀਂ ਤੇ
ਕਦੀ ਰੋਟੀਆਂ ਕਦੀ ਖੀਰ ਚਾਹੀਦੀ ਕਦੀ ਮੈਨੂੰ ਦੁੱਧ ਚਾਹੀਦਾ ਕਦੀ ਮੈਨੂੰ ਕੇਲਾ ਚਾਹੀਦਾ ਕਦੀ ਮੈਨੂੰ ਫਰੂਟ ਚਾਹੀਦਾ। ਕੀ ਕੀ ਦਈਏ ਤੈਨੂੰ ਬੁੜੀਏ?
ਆਓ ਦੁੱਧ ਇੰਨਾ ਕੁ ਜਿਹੜਾ ਚਾੜੋ ਮੰਜੇ ਤਾਂ ਚਾੜੋ ਹੋਰ। ਤਾਂ ਚਾੜੋ।
ਬੜਾ ਤੈਨੂੰ ਇੰਨਾ ਕਿ ਦੁੱਧ ਇੰਨਾ ਉਹ ਕਦਰ ਕਰ ਲਾ।
ਆਰਾਮ ਤੇ ਪਾਣੀ ਚ ਪਾਉਣਾ ਹੀ ਕੰਜਰਾ।
ਕਦਰ ਕਰ ਲਾ ਕ- ਕਦਰ
ਦੁੱਧ ਮੈਂ ਪਾਣੀ ਚ ਪਾਉਣਾ ਸੀ ਮੈਂ ਕਿਹਾ ਤੇ ਉਹਦਾ
ਕਦਰ ਕਰ ਲਾ ਕਦਰ ਕਰ ਲਾ ਬੁੜੀਏ।
ਹੈਂ ਜਿਹਦਾ ਮੈਂ ਕਹਿੰਦੀ ਮੈਨੂੰ ਨਹੀਂ ਮਿਲਦਾ।
ਉਹ ਦੇ ਓ ਇਹਨੂੰ ਚਾਹ ਇਹਨੂੰ ਚੁੱਪ ਕਰਾ ਚਾਹ ਇਹਨੂੰ ਦੇ ਮੱਥੇ ਮਾਰ ਚਾਹ ਬੀਬੀ ਦੇ।
ਬੀਬੀ ਥੋੜੀ ਜਿਹੀ ਪੀ ਲਾ ਵੇ।
ਉਹ ਨਹੀਂ ਮੈਂ ਮੈਂ
ਪੀਣੀ ਪੈਣੀ ਤੈਨੂੰ ਤੇਰੇ ਪੋਤੇ ਨੇ ਚ ਬੁੜੀਏ ਤੈਨੂੰ ਚਾਹ ਪੀਣੀ ਪੈਣੀ ਹੈ ਧਾਮੀ ਸਾਹਿਬ ਨੇ ਬਣਵਾਈ ਹੈ ਤੇਰੇ ਲਈ।
ਥੋੜੀ ਜਿਹੀ ਚੱਲ ਥੋੜੀ ਥੋੜੀ ਪੀ ਲੈਂਦੇ ਆ
ਉਹ ਮੈਂ ਉਹ ਥੋੜਾ ਜਿਹਾ ਤਾਂ ਹੋਇਆ ਪੀਤੀ ਨੂੰ।
ਤੈਨੂੰ ਮੈਂ ਕੀ ਕਿਹਾ ਸੁਣੀ ਗੱਲ ਕਿ ਨਹੀਂ?
ਥੋੜੀ ਥੋੜੀ ਬੀਬੀ।
ਤੈਨੂੰ ਪੀਣੀ ਪੈਣੀ ਹੈ ਮੈਂ ਤੇ ਧੰਨੇ ਜੱਟ ਵਾਂਗੂ ਮੈਂ ਤੇ ਧੱਕੇ ਨਾਲ ਪਿਲਾ ਦੂੰ।
ਧੱਕੇ ਨਾਲ ਕੀ ਪਾਉਣੀ ਹੈ ਫਿਰ ਤੇ ਪੀ
ਹੁਣ ਜੱਟਾਂ ਦੇ ਕੜਕੇ ਵਿੱਚ ਆਇਆ ਤੇ ਰੋਟੀ ਤੈਨੂੰ ਛਕਣੀ ਪਊ ਤੇ ਚਾਹ ਤੈਨੂੰ ਛਕਣੀ ਪਊ।
ਹਾਂ ਕਾਕੇ ਕਿੰਨੀ ਆ।
ਤੈਨੂੰ ਇਹਨੇ ਨਾ ਆਪਣੀ ਮਰਜ਼ੀ ਨਾਲ ਪੀਣੀ ਹੋਵੇ ਤੇ ਡੂੰਘਾ ਪੀਜੂ ਹੁਣ ਇਹਨੂੰ ਬਹੁਤ ਲੱਗਦੀ ਆ।
ਥੋੜੀ ਆ ਬੀਬੀ ਸਾਰੇ ਹੀ ਥੋੜੀ ਥੋੜੀ ਬਣਾਈ ਆ।
ਉਹ ਬਾਬਾ ਪੀਤੀ ਹੈ ਥੋੜਾ ਚਿਰ ਹੋਇਆ।
ਬੇ- ਉਹ ਚੱਲ ਡੇਢ ਦੋ ਘੰਟੇ ਤੇ ਗਏ ਹੋਏ ਉਹਨਾਂ ਨੇ ਗਲੂਕੋਜ਼ ਲਵਾਉਣ।
ਆ ਦੇਖਿਆ। ਨਹੀਂ ਮੈਂ ਲਾਜੇ ਅਜੇ ਲੱਗੀ ਕਹਿਣ ਇਹਨੂੰ ਇਹ ਲਾਜਾ ਨਹੀਂ ਕਿੰਨੇ ਦਿਨਾਂ ਦਾ ਦੇਖਿਆ ਮੈਂ ਕਿ ਤਾਂ ਮੈਨੂੰ ਤਾਂ ਪਤਾ ਨੀਗਾ
ਬੀਬੀ ਮੈਂ ਸਵੇਰੇ ਹੋ ਕੇ ਗਿਆ ਜੇ।
ਇਹਨੂੰ ਇਹ ਇਹਨੂੰ ਦੱਸ ਕੇ ਆਈਏ ਕਰੀਏ ਚਿੱਠੀ ਤੈਨੂੰ ਪਹਿਲਾਂ ਕਮਰੇ ਤੇਰੇ ਤੇ ਦੱਸੀਏ ਕਰੀਏ ਵੀ ਅਸੀਂ ਆ ਗਏ ਆ।
ਮੈਂ ਅੰਦਰ ਹੋ
ਸਾਡੀ ਮਰਜ਼ੀ ਆ ਅਸੀਂ ਜਿੱਥੋਂ ਮਰਜ਼ੀ ਆਈਏ ਜਾਈਏ ਬੋਲੋ।
ਲੋਕੀ ਦਾ ਤੂੰ ਮੈਂ ਤਾਂ ਜੱਜ ਲੱਗਾ।
ਲੱਗਾ।
ਇੱਕ ਮੈਂ ਤੇਰੇ ਵਰਗੇ ਜੱਜ ਕਈ ਤੁਰੇ ਫਿਰਦੇ ਆ।
ਆਹੋ ਬੀਬੀ।
ਮੂੰਹ ਮੇ ਉਂਗਲ ਮੂੰਹ ਮੇ ਉਂਗਲ ਡਾਲ।
ਮੈਂ ਕਿਹਾ ਕਦੀ ਨਹੀਂ ਵਾਹ, ਇਹ ਨਹੀਂ ਇਹ ਹੋ ਨਹੀਂ ਸਕਦੀ।
ਕਦੀ ਬਾ ਕਿਉਂ ਨਹੀਂ ਮੂੰਹ ਉਂਗਲ ਰੱਖ ਲੈ ਨੇ ਗੁੜੀਆ।
ਨਹੀਂ ਰੱਖਣੀ।
ਕਿਉਂ ਨਹੀਂ ਰੱਖਣੀ?
ਨਹੀਂ ਰੱਖਣੀ ਮੇਰੀ ਮਰਜ਼ੀ।
ਤੂੰ ਬਹੁਤ ਦਲੇਰ ਹੋ।
ਓਏ ਚੁੱਪ ਕਰ ਜਾ ਓਏ। ਆ ਡਾਂਗ ਫੇਰ ਲਈ ਮੈਂ ਤੇ ਦੁਬਾਰਾ ਭੌਂਕਦਾ
ਚੱਲ ਮੈਂ ਹੁਣ ਕੰਮ ਆ ਮੈਂ ਥੋੜਾ ਜਿਹਾ ਚੱਲਾਂ। ਮੇਰੀ ਮੰਮੀ ਨੂੰ ਆ ਲੈਂਦੇ ਫੇਰ ਗੱਲ ਹੋਏਗੀ।
ਤੂੰ ਜਾ ਜਾ
ਅੱਜ ਮੇਰੀ ਮੰਮੀ ਨੂੰ ਆ ਲੈਂਦੇ।
ਆ ਲੈ
ਚੱਲ ਭਾਬੀ ਨੇ ਵੀ ਆਉਣਾ ਅੱਜ।
ਆ, ਮੇਰੀ ਮਨਪ੍ਰੀਤ ਨੂੰ ਵੀ ਆ ਲੈਂਦੇ ਪਤਾ ਜਾਊ ਲੱਗ ਅੱਜ।
ਤੇਰੀ ਮੰਮੀ ਮੇਰੇ ਤੇ ਨਹੀਂ ਮੇਰੇ ਤੇ ਜੱਜ।
ਫੜ ਖਾ।
ਖਾ ਲੈ ਤੂੰ ਖਾ ਲੈ
ਆ ਖਾ ਨਹੀਂ ਨਹੀਂ ਨਹੀਂ
ਫੜ ਬੀਬੀ ਮੈਂ ਲੈ ਆਉਣਾ ਉੱਥੋਂ ਫੜ।
ਨਹੀਂ ਨਹੀਂ
ਕੋਈ ਨਹੀਂ ਫੜ ਫੜ ਆ ਫੜ।
ਉਹ ਖਾ ਲੋ ਖਾ ਲੋ
ਲੈ ਲਾ ਥੋੜੀ ਹੈਗੀ ਉੱਥੇ
ਫੜੀ ਨਹੀਂ ਕੋਈ ਫੜ ਲਾ ਜਾ
ਥੋੜੀ ਜਿਹੀ ਬਸ।
ਕਰਦੀ ਕੀ ਬੱਸ ਦੀ ਲੱਗਦੀ। ਆ ਲੈਂਦੇ ਅੱਜ ਮੇਰੀ ਘਰ ਵਾਲੀ ਨੂੰ ਤੇ ਮੇਰੀ ਮੰਮੀ ਨੂੰ।
ਲੱਗਦੀ ਲੱਗਦੀ ਕੀ ਹੋਇਆ? ਇਹ ਬਸ ਦੀ ਲੱਗਦੀ। ਜ਼ੁਬਾਨ ਨੂੰ ਸਾਂਭ ਲਾ। ਜੁੱਤੀ ਬੜੀ ਫਿਰਨੀ ਆ।
ਚੱਲ ਠੀਕ ਆ ਮੈਂ ਮਾੜਾ ਜਿਹਾ ਮੈਂ ਆ ਗਿਆ ਮਾਲ ਲੈ ਕੇ ਮਾੜਾ ਜਿਹਾ ਮਾਲ ਮੁੱਕ ਗਿਆ ਹੈ।
ਨਹੀਂ ਲੱਗਦੀ ਕੀ ਹੁੰਦੀ ਆ? ਸਵਾਹ ਖਾ ਜਾ ਕੇ।
ਮਾਲ ਫੀਮ ਮੁੱਕ ਗਈ ਆ ਗਿਆ ਲੈ ਕੇ ਉਹ ਮੁੰਡਾ ਡਿੱਕਣ ਦਿਆ। ਲੈ ਆਵਾਂ ਜਾ ਕੇ ਖਾਣੀ ਆ।
ਸਵਾਹ ਖਾ ਜਾ ਕੇ।
ਬੀਬੀ ਪਾਪਾ ਖਾਂਦਾ ਸੀ?
ਕੀ ਹਾਂ?
ਪਾਪਾ ਖਾਂਦਾ ਸੀ?
ਆ ਵੇਖ ਲਾ
ਸੱਚੀ ਹੂੰ।
ਤੇ ਤੈਨੂੰ ਮੈਂ ਕਹਿੰਨੀ ਆ। ਤੂੰ ਖਾਂਦਾ ਹੀ ਭਰਾ ਮੇਰੇ ਨਾਲ ਹੋਈਆਂ ਬੀਤੀਆਂ ਮੈਂ ਤਾਂ ਕਹਿੰਦੀ ਆ।
ਹੂੰ।
ਇਹਨਾਂ ਸਭ ਕੁਝ ਹੋਇਆ ਬੀਤਿਆ ਆ। ਹੈਂ?
ਰਾਣੀ ਸੁੰਦਰਾ।
ਆਹੋ ਉਹ ਚੰਨ ਉਹ ਚਰਨ ਚਰਨਜੀਤ ਚੰਨੀ ਲਿਖਾ। ਮੈਂ ਮੱਝ ਮੈਂ ਮੱਝ ਵੀ ਚੋਂਦਾ ਰਿਹਾ ਮੈਂ ਬੱਕਰੀਆਂ ਵੀ ਚਾਰੀਆਂ ਉਹ ਹਿਸਾਬ ਇਹਦਾ ਸਾਡੀ ਬੀਬੀ ਦਾ। ਮੈਂ ਆ ਵੀ ਕੰਮ ਕੀਤਾ ਕੀਤਾ ਨੇ ਭਾਵੇਂ ਕੱਖ ਨਾ ਹੋਏ। ਮੈਂ ਤਾਂ ਨਹੀਂ ਆਪਣੀ ਜ਼ਿੰਦਗੀ 'ਚ ਦੇਖਿਆ ਵੀ ਇਹਨੇ ਕਿਸੇ ਕੰਮ ਨੂੰ ਹੱਥ ਲਾਇਆ ਵੀ ਇਹਨੇ ਕਿਸੇ ਕੰਮ ਨੂੰ ਹੱਥ ਲਾਇਆ।
ਕੀ ਦੇਖਿਆ ਤੂੰ?
ਮੈਂ
ਬੀਬੀ ਅੱਜ ਬੜਾ ਇਹ ਜਿੱਤੇ ਨਾਲ ਲੜਦੇ ਕੀ ਗੱਲ ਆ ਇਹ?
ਇਹ ਇਹ ਇਹ- ਇਹ ਮਤਲਬ ਦੇ ਯਾਰ ਹੀ
ਆਏ ਦੇਖਿਆ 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 ਦੇਖਿਆ। ਕੋਈ ਨਹੀਂ ਫਿਰ ਮੈਂ ਹੀ ਕੰਮ ਆਉਣਾ ਉਹਨੂੰ ਚੁਗਲੀਆਂ ਲਾਉਣੀ ਨਾ ਮੇਰੀਆਂ ਕੋਈ ਗੱਲ ਨਹੀਂ।
ਚੁਗਲੀ ਨਹੀਂ ਇਹਦੇ ਵਿੱਚ ਮੈਂ ਸਾਹਮਣੇ ਕਰਨੀ ਗੱਲ ਤਾਂ ਚੁਗਲੀ ਹੈ। ਚੁਗਲੀ ਉਹ ਹੁੰਦੀ ਜਿਹੜੀ ਪਿੱਠ ਪਿੱਛੋਂ ਕਰੋ।
ਕੋਈ ਗੱਲ ਨਹੀਂ ਫੇ ਬਣ ਜੂ ਗੱਲਾਂ ਫੇ ਓਕੇ ਹੋ ਜੂਗੀ ਫੇ।
ਤਾਂ ਮਨਪ੍ਰੀਤ ਦੇ ਕੀ ਮਿੰਟ ਆਵੇ ਜਿੱਦਾਂ ਉਹਨਾਂ ਤੋਂ ਮਨਪ੍ਰੀਤ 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 ਆ।